ਪੂਰੇ ਪੰਜਾਬ ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਅਸੀਂ ਰੋਜ਼ਾਨਾ ਅਸਫਲ ਕਰਦੇ ਆ ਰਹੇ ਹਾਂ ਇਸੇ ਲੜੀ ਦੇ ਵਿੱਚ ਅੱਜ ਇੱਕ ਡਰੋਨ ਮੂਵਮੈਂਟ ਧਰਮਾ ਏਰੀਆ ਦੇ ਵਿੱਚ ਹੋਈ ਸੀ ਚਾਨੀ ਮਿੰਟਾਂ ਦੇ ਵਿੱਚ ਜਿਹੜੀ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਡੀਜੀਆਈ ਮੈਟ੍ਰਿਕਸ ਡਰੋਨ ਤੇ ਨਾਲ 500 ਗ੍ਰਾਮ ਜਿਹੜੀ ਹੈਰੋਇਨ ਆਸੀ ਰਿਕਵਰ ਕਰ ਲਈ ਹੈ ਇਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ 50 ਕਿਲੋ ਤੇ 700 ਗ੍ਰam ਜਿਹੜੀ ਹੈਰੋਇਨ ਜਿਹੜੀ ਡਰੋਨ ਐਕਟੀਵਿਟੀ ਰਹੀ ਬਾਰਡਰ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਹੋਈ ਆ ਇਸ ਤੋਂ ਇਲਾਵਾ ਜਿਹੜੇ 34 ਦੇ ਕਰੀਬ ਵਿਅਕਤੀ ਨੇ ਜਿਹੜੇ ਇਸ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਤੇ ਕਾਫੀ ਜਿਹੜੀ ਆ ਡਰੱਗ ਮੰਨੀ ਆ ਇਹਦੇ ਵਿੱਚ ਬ੍ਰਾਮ੍ਹਤ ਹੋਈ ਆ ਮੈਂ ਨਾਲ ਦੇ ਨਾਲ ਦੱਸਣਾ ਚਾਹਾਂਗਾ ਇਹਦੇ ਵਿੱਚ ਦੋ ਗਲੌਕ ਪਿਸਟਲ ਜਿਹੜੇ ਖਾਲੜਾ ਤੋਂ ਰਿਕਵਰ ਹੋਏ ਸੀ ਇੱਕ ਗਲੌਕ ਪਿਸਟਲ ਜਿਹੜਾ ਖੀਮ ਕਰਨ ਏਰੀਆ ਦੇ ਵਿੱਚੋਂ ਰਿਕਵਰ ਹੋਇਆ ਸੀ ਤੇ ਇੱਕ ਪਿਸਟਲ ਜਿਹੜਾ 30 ਦਾ ਉਹ ਵੀ ਜਿਹੜਾ ਡਰੋਨ ਐਕਟੀਵਿਟੀ ਰਹੀ ਜਿਹੜੇ ਸਮੱਗਲਰ ਮਂਗਾਉਂਦੇ ਨੇ ਉਹ ਰਿਕਵਰ ਹੋਇਆ ਸੀ ਜਿੱਥੇ ਮੈਂ ਜਿਹੜੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕੀ ਬੀਐਸਰਫ ਤੇ ਪੰਜਾਬ ਪੁਲਿਸ ਵੱਲੋਂ ਦਿੰਦਾ ਹਾਂ ਉਥੇ ਮੈਂ ਅवैध ਤੰδα ਕਰਨ ਵਾਲੇ ਸਮਗਲਰਾਂ ਤੋਂ ਭਾਵੇਂ ਉਹ ਪਾਕਿਸਤਾਨ 'ਚ ਬੈਠੇ ਨੇ ਭਾਵੇਂ ਇੰਡੀਆ 'ਚ ਬੈਠੇ ਉਹਨਾਂ ਨੂੰ ਧਾਰਨਾ ਕਰਦਾ ਕਿ ਅਸੀਂ ਉਹਨਾਂ ਦੇ ਜਿਹੜੇ ਗੈਰਕਾਨੂੰਨੀ ਇਰਾਦੇ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ ਬੀਐਸਐਫ ਤੇ ਪੰਜਾਬ ਪੁਲਿਸ ਭਾਵੇਂ ਧੁੰਦਾ ਪੈਂਦੀਆਂ ਨੇ ਭਾਵੇਂ ਕੋਈ ਹਾਲਾਤ ਨੇ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤੇ ਸਮਗਲਰਾਂ ਦੀਆਂ ਗਤੀਵਿਧੀਆਂ ਨੂੰ ਅਸੀਂ ਕੰਟਰੋਲ ਕਰਕੇ ਹੀ ਛੱਡਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ